ਤੁਸੀਂ ਕਦੇ ਗਏ ਨਹੀਂ ਸਵਾਮੀ ਪ੍ਰੇਮਾਨੰਦ ਜੀ ਕੋਲੇ?
ਮੈਂ ਨਹੀਂ ਕਿਹਾ ਹੈਗਾ।
ਕਾਰਨ
ਕਾਰਨ ਹੋਰ ਹੀ ਪਾਸੇ ਅਜੇ ਰੁਝੇਵੇਂ ਰਹਿੰਦੇ ਆ।
ਕਹਿੰਦੇ ਆ ਵੀ ਸਮੱਸਿਆ ਇਹ ਹੈ ਵੀ ਜਿਹੜੇ ਪੱਗਾਂ ਵਾਲੇ ਜਾ ਕੇ ਉੱਥੇ ਆਪਦਾ ਸਿਰ ਰੱਖ ਦਿੰਦੇ ਆ, ਸਾਨੂੰ ਇਹ ਪ੍ਰੋਬਲਮ ਹੈ। ਜਾਓ, ਜੰਮ ਜੰਮ ਜਾਓ, ਜੀ ਸਦਕੇ ਜਾਓ, ਮਿਲੋ, ਵਿਚਾਰਾਂ ਦੀ ਸਾਂਝ ਕਰੋ, ਪੱਗ ਐ ਰੱਖਿਆ ਨਾ ਕਰੋ ਪੈਰਾਂ 'ਚ ਜਾ ਕੇ ਕਿਸੇ ਦੇ।
ਦੇਖੋ, ਇੱਕ ਗੱਲ ਦੱਸੋ, ਜਿਹੜੇ ਪੱਗਾਂ ਵਾਲੇ ਠੇਕਿਆਂ ਤੇ ਜਾ ਕੇ ਰੱਖਦੇ ਆ, ਜਿਹੜੇ ਪੱਗਾਂ ਵਾਲੇ ਜਾ ਕੇ ਉਹ ਵਿਆਹਾਂ ਦੇ ਵਿੱਚ ਆਰਕੈਸਟਰਾ ਕੋਲ ਰੱਖਦੇ ਆ, ਉੱਥੇ ਤਾਂ ਤਕਲੀਫ ਨਹੀਂ ਹੁੰਦੀ ਇਹਨਾਂ ਨੂੰ। ਸਾਡੀਆਂ ਹੀ ਧੀਆਂ ਨੱਚਦੀਆਂ ਨੇ, ਸਾਡੇ ਹੀ ਬੰਦੇ ਉੱਪਰ ਨੋਟ ਵਾਰਦੇ ਨੇ। ਸਾਲਾ ਜਿੱਥੇ ਰੌਲਾ ਪਾਉਣਾ ਉਹ ਤਾਂ ਗੱਲ ਨਹੀਂ ਕਰਦੇ। ਇਹ ਇੱਕ ਸਾਧੂ ਕੋਲ ਕੋਈ ਗਿਆ, ਕੋਈ ਵਧੀਆ ਸਾਧੂ ਆ, ਉਹਦੇ ਕੋਲ ਜਾ ਕੇ ਜੇ ਉਹਨੂੰ ਨਮਸਕਾਰ ਕਰਤੀ ਤਾਂ ਕੋਈ ਪਾਪ ਨਹੀਂ ਕੀਤਾ।
ਹੂੰ ਹੂੰ
ਜਿਹੜੇ ਲੋਕ ਜਾ ਕੇ ਮਨਮਤੀਆਂ ਦੇ ਵਿਆਹਾਂ 'ਚ ਜਾਂਦੇ ਨੇ ਲੋਕ ਬਾਣੇ ਪਾ ਕੇ,
ਜਿਹੜਾ ਇਹ ਨੈਰੇਟਿਵ ਹੈ ਫਿਰ ਵੀ ਸਾਡੀ ਆਰ ਐਸ ਐਸ ਤੋਂ ਸਾਨੂੰ ਖਤਰਾ ਹੈ, ਆਰ ਐਸ ਐਸ ਸਿੱਖੀ 'ਚ ਰਲਗੱਡ ਕਰ ਰਹੀ ਹੈ, ਸਾਡਾ ਇਤਿਹਾਸ ਬਦਲ ਰਹੀ ਹੈ, ਸਾਨੂੰ ਸਨਾਤਨ ਦੇ ਵਿੱਚ ਰਲਾਇਆ ਜਾ ਰਿਹਾ ਹੈ, ਸਾਡੀ ਸਿਮੂਲੇਸ਼ਨ ਹੋ ਰਹੀ ਹੈ। ਤੁਸੀਂ ਬਿਲਕੁਲ ਇਹਦੀ ਉਲਟ ਧਾਰਾ ਤੇ ਚੱਲ ਰਹੇ ਹੋ।
ਮੈਂ ਉਲਟ ਨਹੀਂ ਧਾਰਾ। ਮੈਨੂੰ ਇਹ ਲੱਗਦਾ ਕਿ ਜਿੰਨਾ ਚਿਰ ਸਿੱਖ ਅਤੇ ਹਿੰਦੂ ਇਕੱਠੇ ਬੈਠੇ ਨੇ, ਆ ਜਿਹੜੀ ਕਨਵਰਜਨ ਹੋ ਰਹੀ ਆ ਇਹ ਨਹੀਂ ਹੋ।
ਇਕੱਠੇ ਤਾਂ ਬੈਠੇ ਆ, ਕਨਵਰਜਨ ਤਾਂ ਨਹੀਂ ਰੁਕ ਰਹੀ। ਕਿੱਥੇ ਅੱਡ ਆ?
ਅੱਡ ਵਾਲੀ ਕਹਾਣੀ ਆ।
ਕਿੱਥੇ ਅੱਡ?
ਆ ਤੁਸੀਂ ਲੱਗੇ ਵੇ ਆਡੇ ਕਰਨ ਲੱਗੇ ਹੋਏ ਆ।
ਕੌਣ ਅੱਡ ਕਰਨ ਲੱਗਿਆ?
ਮੈਂ ਕੋਈ ਪਾਪ ਥੋੜੀ ਕਰ ਰਿਹਾ ਉੱਥੇ,
ਤੇ ਮੈਂ ਤੁਹਾਨੂੰ ਕਦੋਂ ਕਹਿਤਾ ਮੈਂ ਇੱਟ ਮਾਰਤੀ ਤੁਹਾਡੇ ਵੀ ਪਾਪ ਕਰਿਆ ਏ?
ਇੱਟ ਨਾਲ ਵੀ ਮਾੜਾ ਕੰਮ ਆ।
ਤੁਸੀਂ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਲੰਗਰ ਲਾ ਕੇ ਆਏ ਹੋ, ਵਧੀਆ ਕੰਮ ਕੀਤਾ, ਸਿਰਫ ਇਹ ਕਿਹਾ ਵੀ ਅਕਾਲ ਤਖਤ ਸਾਹਿਬ।
ਤੁਹਾਨੂੰ ਸਨਾਤਨ ਹਿੰਦੂ, ਤੁਹਾਨੂੰ ਇੱਕੇ ਗੱਲ ਚੁੱਭਦੀ ਆ, ਹਿੰਦੂ ਤੇ ਸਨਾਤਨ।
ਹਾਂ, ਮੈਨੂੰ ਜਮਾ ਨਹੀਂ ਚੁੱਭਦੇ।
ਹਿੰਦੂ ਮੈਨੂੰ ਲੱਗਦਾ ਤੁਹਾਨੂੰ ਚੁੱਭਦੀ ਆ, ਮੈਨੂੰ ਚੁੱਭਦੇ ਆ।
ਨਹੀਂ, ਮੈਨੂੰ ਨਹੀਂ ਚੁੱਭਦੇ, ਮੇਰੇ ਤਾਂ ਸਾਰੇ ਦੋਸਤ ਹਿੰਦੂ ਨੇ, ਮੈਂ ਤਾਂ ਆਪ।
ਲੇਕਿਨ ਉਹ ਮਾਈਕ ਦੇ ਪਰਾਂ ਤੁਹਾਡੇ ਦੋਸਤ ਨੇ, ਜਦੋਂ ਇੱਥੇ ਤਾਂ ਉਹਨਾਂ ਦੀ ਗੱਲ ਕਰ ਲਓ।
ਹਾਂ, ਤੁਹਾਨੂੰ ਲੱਗਦਾ ਨਾ, ਤੁਹਾਨੂੰ ਮੈਨੂੰ ਲੱਗਦਾ ਤੁਹਾਨੂੰ ਸਿੱਖ ਚੁੱਭਦੇ ਆ। ਤੁਸੀਂ ਕਦੇ ਸਿੱਖ ਪ੍ਰੋਗਰਾਮ ਤੇ ਤਾਂ ਗਏ ਨਹੀਂ ਕਿਸੇ ਤੇ,
ਮੈਨੂੰ ਚੁੱਭਦੇ ਕਿੱਥੇ ਆ? ਕੱਲ ਮੈਂ ਸਿੱਖਾਂ ਦੀ ਪ੍ਰੋਗਰਾਮ ਦਿੱਤਾ,
ਜਿਹੜੇ ਕਨਫਲਿਕਟ ਵਾਲੇ ਉਹਨਾਂ 'ਚ ਹੀ ਗਏ ਹੋ ਜਿਨ੍ਹਾਂ ਤੇ ਲੋਕ ਸਵਾਲ ਕਰੀ ਜਾਂਦੇ।
ਕਨ ਕਨਫਲਿਕਟ ਥੋੜੀ ਦਾ ਉੱਥੇ
ਅਕਾਲ ਤਖਤ ਸਾਹਿਬ ਕਿੰਨੇ ਵਾਰੀ ਗਏ ਹੋ?
ਬਹੁਤ ਵਾਰ ਗਿਆ।
ਦੇਖਿਆ ਨਹੀਂ ਕਦੇ, ਵੀਡੀਓ ਨਹੀਂ ਪਾਉਂਦੇ ਤੁਸੀਂ।
ਨਹੀਂ,
ਜਿਵੇਂ ਬਗੇਸ਼ਵਰ ਧਾਮ ਵਾਲੇ ਬਾਬਾ ਜੀ ਕੋਲ ਗਏ, ਵੀਡੀਓ ਝੱਟ ਮੀਡੀਆ ਤੇ ਪੈ ਗਈ। ਅਕਾਲ ਤਖਤ ਸਾਹਿਬ ਨਤਮਸਤਕ ਹੁੰਦਿਆਂ ਦੀ ਤੁਹਾਡੀ ਵੀਡੀਓ ਦੇਖੀ ਨਹੀਂ ਮੈਂ।
ਉੱਥੇ ਅੰਦਰ ਵੀਡੀਓ ਬਣ ਨਹੀਂ ਦਿੰਦੇ ਹੈਗੇ, ਬਰਛੇ ਵਾਲੇ ਬਣ ਨਹੀਂ ਦਿੰਦੇ।
ਬਾਹਰ ਬਾਹਰ ਬਣਾ ਲਿਆ ਕਰੋ ਵੀ ਅੱਜ ਮੈਂ ਮੱਥਾ ਟੇਕਣ ਚੱਲਿਆ,
ਬਾਹਰ ਦੀਆਂ ਹੈਗੀਆਂ ਨੇ, ਬਾਹਰ ਦੀਆਂ ਹੈਗੀਆਂ ਨੇ, ਇੰਸਟਾਗ੍ਰਾਮ ਤੇ ਹੈਗੀਆਂ ਨੇ, ਪਾਈਆਂ ਵੀਆਂ ਨੇ, ਅੱਜ ਫੇਰ ਪਾ ਦੂੰਗਾ।
ਪਾਇਆ ਕਰੋ ਉਹਨਾਂ ਨੂੰ ਵੀ। ਤੁਸੀਂ ਅੱਜ ਮੇਰੇ ਤੇ ਨਾ ਸਵਾਲ ਖੜਾ ਕਰੋ ਨਾ, ਮੈਨੂੰ ਕੋਈ ਸਮੱਸਿਆ ਹੈ। ਮੈਂ ਤਾਂ ਜੋ ਲੋਕ ਕਹਿ ਰਹੇ, ਤੁਸੀਂ ਕੀ ਮੈਂ ਕਿਹਾ ਵੀ ਤੁਸੀਂ ਮੋਦੀ ਤੇ ਮੋਹਨ ਭਾਗਵਤ ਦੇ ਕੁੱਤੇ ਹੋ, ਲੋਕ ਕਹਿੰਦੇ ਆ, ਮੈਂ ਨਹੀਂ ਕਹਿੰਦਾ ਇਹ ਗੱਲ।
ਲੋਕ ਆਉਣ ਨੇ, ਲੋਕ ਆਉਣ ਨੇ, ਫਿਰ ਲੋਕ ਕਹਿੰਦੇ ਨੇ, ਫਿਰ ਮੈਨੂੰ ਕੀ ਫਰਕ ਆ? ਫਿਰ ਲੋਕ ਕਹਿ ਲੈਣ, ਮੈਨੂੰ ਕੀ ਫਰਕ ਪੈਂਦਾ?
ਫਿਰ ਮੈਂ ਲੋਕਾਂ ਦਾ ਸਵਾਲ ਤੁਹਾਨੂੰ ਕਰ ਰਿਹਾ।
ਮੈਨੂੰ ਕੋਈ ਫਰਕ ਨਹੀਂ ਹੈਗਾ। ਮੈਂ ਲੋਕਾਂ ਨੂੰ ਕੋਈ ਚੱਕਰ ਨਹੀਂ ਹੈਗਾ। ਇਹ ਵਿਚਾਰੇ ਤਰਸ ਜੋ ਖਾਂਦਾ ਇਹਨਾਂ ਤੇ ਮੈਂ, ਕਿ ਵਿਹਲੇ ਨੇ, ਵਿਹਲੇ ਨੇ, ਤਰਸ ਖਾਂਦਾ ਇਹਨਾਂ ਤੇ।
ਕਿਉਂ?
ਠੀਕ ਨਹੀਂ, ਬੱਚੇ ਨੇ ਆਪਣੇ, ਠੀਕ ਆ, ਮਹਾਰਾਜ ਨੂੰ ਬੁੱਧੀ ਦੇਵੇ, ਮੰਦ ਬੁੱਧੀ ਨੇ ਇਹ ਨਾ। ਇੱਕ ਬੰਦਾ ਕਹਿੰਦਾ ਉਹਦੀ ਭੈਣ ਵੀ ਪਾ ਦੇਖਦੀ ਆ, ਜੋ ਉਪਜਾ ਨਾ ਅੰਦਰ ਦੀ ਬਾਹਰ ਆਉਂਦੀ ਆ।
ਆਪਣੇ ਹੀ ਲੋਕ ਨੇ ਪਰੇ,
ਲੋਕ ਆਪਣੇ ਨੇ, ਆਪਣੇ ਕਮਲੇ ਵੀ ਹੁੰਦੇ ਨੇ, ਪਾਗਲ ਵੀ ਹੁੰਦੇ ਨੇ, ਮੰਦ ਬੁੱਧੀ ਵੀ ਹੁੰਦੇ ਨੇ, ਇਹ ਸਾਰੇ ਤਰ੍ਹਾਂ ਦੇ ਆਪਣੇ ਹੀ ਨੇ।
ਤੁਹਾਨੂੰ ਵੀ ਹਾਰ ਪੈਂਦੇ ਆ। ਇੰਸਟਾਗ੍ਰਾਮ ਤੇ ਜਾ ਕੇ ਦੇਖਿਆ ਕਰੋ
ਕੋਈ ਗੱਲ ਨਹੀਂ, ਬੜੀ ਖੁਸ਼ੀ ਮਹਿਸੂਸ ਕਰਦਾ ਮੈਂ।
ਬੇਇੱਜ਼ਤੀ ਦੀ।
ਬੇਇੱਜ਼ਤੀ ਥੋੜੀ ਹੁੰਦੀ ਹੈ ਯਾਰ, ਬੇਇੱਜ਼ਤੀ ਤੇ ਪਰੇ ਹੋ ਕੇ ਕੰਮ ਹੁੰਦੇ ਨੇ। ਜੇ ਦੇਸ਼ ਵਾਸਤੇ ਚੱਲਣਾ ਹੋਵੇ, ਧਰਮ ਦੀ ਗੱਲ ਕਰਨੀ ਹੋਵੇ, ਦੇਸ਼ ਦੀ ਕਰਨੀ ਹੋਵੇ, ਇਕੱਠੇ ਬੈਠਣ ਦੀ ਗੱਲ ਹੋਵੇ, ਫਿਰ ਬੇਇੱਜ਼ਤੀ ਤੇ ਇੱਜ਼ਤਾਂ ਇਹ ਤਿਆਗਣੀਆਂ ਪੈਂਦੀਆਂ ਨੇ।
ਇਕੱਠੇ ਬੈਠੇ ਆ, ਪਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਵਿਵਾਦਤ ਨੇ, ਸਿਧਾਂਤਕ ਮਸਲੇ ਨੇ, ਉਹਨਾਂ 'ਚ ਤੁਸੀਂ ਆਪਦੇ ਵੱਲੋਂ ਬਿਆਨਬਾਜ਼ੀ ਕਿਉਂ ਕਰਦੇ ਹੋ?
ਮੈਨੂੰ ਇੱਕ ਗੱਲ ਦੱਸੋ, ਕਿਹੜੀ ਵਿਵਾਦਤ ਆ?
ਇਹ ਵਿਵਾਦਤ ਹੈ ਕਿ ਅਸੀਂ ਸਨਾਤਨ ਦੇ ਵਿੱਚੋਂ ਸਨਾਤਨ ਦਾ ਹਿੱਸਾ, ਇਹ ਵਿਵਾਦਤ ਹੈ। ਸਿੱਖ ਵੱਖਰਾ ਤੇ ਨਿਰਾਲਾ ਹੈ। ਤੁਸੀਂ ਇਸ ਗੱਲ ਤੇ ਵਾਰ-ਵਾਰ ਵਾਰ-ਵਾਰ, ਜਦੋਂ ਇੱਕ ਗੱਲ ਖਤਮ ਹੋ ਜਾਂਦੀ ਫਿਰ ਉਸੇ ਗੱਲ ਤੇ ਆਉਣੇ।
ਇਹਦੇ ਵਿੱਚ ਕੋਈ ਦੋ ਰਾਵਾਂ ਹੀ ਨਹੀਂ ਹੈਗੀਆਂ।
ਕੀ ਮੰਨਦੇ ਹੋ ਵੀ ਸਿੱਖ ਨਿਰਾਲਾ ਹੈ, ਵੱਖਰਾ ਹੈ?
ਦੇਖੋ ਕਾਰਨ ਕੀ ਆ, ਹੈ ਤਾਂ ਸਾਰੇ ਸਨਾਤਨੀ ਹੋ ਨਾ।
ਸਿੱਖ ਵੱਖਰੀ ਕੌਮ ਹੈ ਕਿ ਨਹੀਂ ਹੈ?
ਮੈਂ ਜਿਹੜੀ ਗੱਲ ਵੱਖਰੀ ਹੈ, ਲੇਕਿਨ ਹੈ ਤਾਂ ਸਨਾਤਨ ਦਾ ਹੀ ਵਿੱਚੋਂ ਨਿਕਲਿਆ ਬਸ।
ਸਿੱਖ ਕਿਵੇਂ ਕਿਵੇਂ ਹੈ ਕਿਵੇਂ ਹੈ?
ਕਿਉਂ ਨਹੀਂ ਹੈ? ਗੁਰੂ ਗੋਬਿੰਦ
ਜਦੋਂ ਸਿੱਖ ਵੱਖਰੀ ਕੌਮ ਹੈ ਤਾਂ ਸਿੱਖ ਸਨਾਤਨੀ ਕਿਵੇਂ ਹੋਏ?
ਯਾਰ ਸਨਾਤਨੀ ਹੈ ਸਾਰੇ। ਹਾਂ, ਧੀਆਂ ਤਾਂ ਇੱਕ ਦੂਜੇ ਤੇ ਵੰਡੀ ਜਾਓ, ਉਦਾਂ ਲੜੀ ਚੱਲੋ। ਅੱਧੇ ਅੱਧੇ ਮੋਹਾਲੀ ਦੀਆਂ ਜਿਹੜੀਆਂ ਸਰਦਾਰਾਂ ਦੇ ਮੁੰਡੇ ਨੇ ਤੇ ਧੀਆਂ ਨੇ ਹਿਮਾਚਲ ਚ ਵਿਆਹ ਲਏ, ਉਦੋਂ ਤਾਂ ਤੁਹਾਨੂੰ ਦਿਖਦਾ ਨਹੀਂ ਹੈਗਾ ਵੀ ਕਿਹੜੀ ਵੀ ਹਿੰਦੂਆਂ ਦੀ ਆ ਕਿ ਕਿੱਥੇ ਦੀ ਆ।
ਇਹ ਤਾਂ ਹੁਣ ਤੁਸੀਂ
ਉਦੋਂ ਤਾਂ ਕਹਿੰਦੇ ਵੀ ਠੀਕ ਆ ਜੀ, ਮੁੰਡਾ ਕੈਨੇਡਾ ਜਾਣਾ ਚਾਹੀਦਾ, ਕੁੜੀ ਤਨਖਾਹ ਵਧੀਆ, ਠੀਕ ਆ ਜੀ। ਜਦ ਧਰਮ ਦੀ ਗੱਲ ਆਉਂਦੀ ਹੈ ਤੁਸੀਂ ਸਾਰੇ ਸਿਆਣੇ ਹੋ ਜਾਂਦੇ ਆ, ਜਦੋਂ ਨਿਆਣੇ ਵਿਆਹੁਣੇ ਹੁੰਦੇ ਕਿੱਲੇ ਦੇਖਣ ਲੱਗ ਜਾਂਦੇ ਵੀ ਕਿੰਨੀ ਜ਼ਮੀਨ ਹੈ। ਕਿਆ ਇਹ ਯਾਰ ਡਰਾਮਾ ਨਾ ਕਰੋ, ਆਪਣੀ ਕੌਮ ਦਾ ਕੀ ਜਲੂਸ ਕੱਢਣ ਲੱਗੇ ਹੋ?
ਹੂੰ
ਜੇ ਤੁਸੀਂ ਸਾਰੇ ਇੱਕ ਐ ਤਾਂ ਸਾਰੇ ਜਣੇ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਣ, ਸਾਰੇ ਦਲਾਂ ਵਾਲੇ ਸਾਰੇ ਜਿੰਨੇ ਨੇ ਸਾਰੇ ਅੱਜ ਤੇ ਆਪਣੇ ਨਾਮ ਦੇ ਨਾਂ ਤੇ ਗੋਤ ਹਟਾ ਕੇ ਇੱਕੇ ਬਾਟੇ 'ਚ ਛਕਣ। ਫਿਰ ਕੀ ਆ, ਫਿਰ ਦਫਾੜ ਕਿਉਂ ਆ? ਜਦੋਂ ਗੱਲ ਉਧਰ ਆਉਂਦੀ ਆ ਜੀ ਅਸੀਂ ਵੱਖਰੇ ਆ ਜੀ, ਅਸੀਂ ਆਏ ਆ, ਜਦੋਂ ਲੜਾਈ ਦੀ ਅਸੀਂ ਇਕੱਠੇ ਆ ਜੀ। ਯਾਰ ਕਿਆ ਗੇਮਾਂ ਨੇ ਨੱਚਣ ਵਾਲੀਆਂ ਪਨੂੰ ਤੁਸੀਂ ਕਿਹਨਾਂ ਦੀਆਂ ਧੀਆਂ ਨੇ ਉਹ ਪੰਜਾਬ 'ਚ ਜਿਹੜੀਆਂ ਨੱਚੀ? ਸਭ ਤੋਂ ਵੱਧ ਜਿਹੜੀਆਂ ਡਾਂਸਿੰਗ ਪ੍ਰੋਗਰਾਮ ਨੇ ਜਿਹਨੂੰ ਪੰਜਾਬੀ ਕਲਚਰ ਦੇ ਨਾਮ ਤੇ, ਹੁਣ ਤਾਂ ਸ਼ਰਮੇ ਲੱਗੀ ਹੈ ਯਾਰ। ਕੀ ਦੇਖਦੇ ਆ ਤੁਸੀਂ? ਕੀ ਤੁਸੀਂ ਅੰਗ ਪ੍ਰਦਰਸ਼ਨ ਦੇਖ ਰਹੇ ਹੋ ਉਹਦਾ? ਉਹ ਕੀ ਆ? ਉਹ ਸਿੱਖੀ ਆ? ਸਿੱਖਾਂ ਦੇ ਵਿਆਹਾਂ 'ਚ ਸਭ ਤੋਂ ਵੱਧ ਗੰਦ ਪੈਂਦਾ, ਸਭ ਤੋਂ ਵੱਧ ਸ਼ਰਾਬ ਸਿੱਖਾਂ ਦੇ ਵਿਆਹਾਂ 'ਚ, ਸਭ ਤੋਂ ਵੱਧ ਪੈਸੇ ਦੀ ਲੁਟਾਈ ਸਿੱਖਾਂ ਦੇ ਵਿਆਹਾਂ 'ਚ। ਮੈਂ ਪਿੱਛੇ ਇੱਕ ਵਿਆਹ 'ਚ ਚਲੇ ਗਿਆ, ਮੈਂ ਹੁਣ ਕਾਹਨੂੰ ਪੰਜ ਪਿਆਰੇ ਬੈਠੇ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਨਮੁੱਖਾਂ ਦੇ ਵਿਆਹ, ਅੱਧੇ ਤਮਾਕੂ ਖਾਣ ਵਾਲੇ ਤੇ ਕੀ ਆ ਇਹ ਯਾਰ? ਤੁਸੀਂ ਕਿਉਂ ਸਿੱਖੀ ਦਾ ਜਲੂਸ ਕੱਢਣ ਲੱਗੇ ਹੋ? ਸਾਰੇ ਬਰਾਬਰ ਨੇ, ਰੱਬ ਰੱਬ ਕਰੋ। ਕਿਸੇ ਨੂੰ ਗਿਆਨ ਦੇਣ ਦੀ ਕੀ ਲੋੜ ਹੈ? ਤੁਹਾਡਾ ਬਾਪੂ ਵੀ ਗੁਰੂ ਗੋਬਿੰਦ ਸਿੰਘ, ਮੇਰਾ ਬਾਪੂ, ਮੈਂ ਨਿਕੰਮਾ ਹੈ, ਮੈਂ ਨਿਕੰਮਾ ਹੈ, ਸਾਡਾ ਦੋਨਾਂ ਦਾ ਪਿਓ ਇੱਕ ਹੈ। ਫਿਰ ਕਿਆ ਮੇਰੇ ਨਾਮ ਦੇ ਨਾਮ ਤੇ ਨਾਮ ਤੋੜ ਦੂੰਗੇ ਤੁਸੀਂ? ਨਹੀਂ ਤੋੜ ਸਕਦੇ। ਜਦ ਬਾਪੂ ਨੇ ਬਦਾਵਾ ਲੈ ਲਿਆ ਤੇ ਬਦਾਵਾ ਤਾਂ ਪਾੜਿਆ ਨਹੀਂ ਹੈਗਾ। ਜੇ ਬਾਪੂ ਸਾਡਾ ਸਾਨੂੰ ਗਲ ਨਾਲ ਲਾਉਂਦਾ, ਅਸੀਂ ਭੱਜ ਸਕਦੇ ਹਾਂ, ਅਸੀਂ ਮਾੜੇ ਹੋ ਸਕਦੇ ਹਾਂ, ਲੇਕਿਨ ਮੇਰਾ ਵਾਜਾਂ ਵਾਲਾ ਥੋੜੀ ਮਾੜਾ ਹੈ ਯਾਰ। ਉਹ ਕਿੱਥੇ ਸਾਨੂੰ, ਉਹ ਤਾਂ ਗਲ ਨਾਲ ਲਾਉਂਦਾ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ, ਕਿਸੇ ਦਾ ਨਹੀਂ ਹੈਗਾ, ਇਹਨਾਂ ਲੋਕਾਂ ਦਾ ਸਿੱਖ ਨਹੀਂ ਹੈਗਾ ਮੈਂ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ। ਮੈਂ ਕਿਸੇ ਦੀ ਤਨਖਾਹ ਨਹੀਂ ਲੈਂਦਾ, ਨਾ ਮੈਂ ਕਿਸੇ ਦਾ ਗੁਲਾਮ ਹਾਂ, ਆਜ਼ਾਦ ਆ ਖਾਲਸਾ।